ਦੱਸ ਦਈਏ ਕਿ ਬਿਲਗਾ ਦੇ ਮੁਹੱਲਾ ਪੱਤੀ ਪੱਟੀ ਦੇ ਵਿੱਚ ਕੁਝ ਸਮਾਂ ਪਹਿਲਾਂ ਐਨ ਆਰ I ਆਏ ਹੁੰਦੇ ਨੇ ਤੇ ਤੜਕਸਾਰ ਤਿੰਨ ਲੁਟੇਰਿਆਂ ਦੇ ਵੱਲੋਂ ਤੇਜ਼ ਹਥਿਆਰਾਂ ਦੀ ਨੋਕ ਤੇ ਕੀਮਤ ਲੱਖਾਂ ਦੀ ਤੇ ਗਹਿਣੇ ਲੁੱਟ ਲੈ ਕੇ ਫਰਾਰ ਹੋ ਗਏ। ਜੀ ਹਾਂ, ਐਨ ਆਰ I ਜਿਹੜੇ ਜੀਤ ਸਿੰਘ ਨੇ, ਉਹ ਦੱਸ ਰਹੇ ਨੇ ਕਿ ਕਿਵੇਂ ਤੜਕਸਾਰ ਚਾਰ ਵਜੇ ਕਿਸੇ ਨੇ ਘਰ ਦਾ ਦਰਵਾਜ਼ਾ ਖੜਕਾਇਆ। ਜਦੋਂ ਮੈਂ ਖੋਲਣ ਲੱਗਾ ਤਾਂ ਘਰ ਦੇ ਵਿੱਚ ਤਿੰਨ ਲੁਟੇਰੇ ਘੁਸ ਗਏ, ਮੈਨੂੰ ਫੜ ਲਿਆ, ਮੇਰੇ ਕੋਲੋਂ ਦੋ ਮੁੰਦਰੀਆਂ, ਇੱਕ ਚੈਨੀ ਤੇ ਇੱਕ ਕੜਾ ਜੋ ਮੈਂ ਪਾਇਆ ਹੋਇਆ ਸੀ ਉਸ ਨੂੰ ਨਾਲ ਲੈ ਕੇ, ਜਿਸ ਦੀ ਕੀਮਤ ਕਰੀਬਨ ਦਸ ਲੱਖ ਰੁਪਏ ਬਣਦੀ ਹੈ, ਉਹ ਖੋਹ ਕੇ ਲੈ ਜਾਂਦੇ ਨੇ। ਤੇ ਕੁਝ ਸਮਾਂ ਪਹਿਲਾਂ ਹੀ ਇਹ ਪਤੀ ਪਤਨੀ ਵਿਦੇਸ਼ ਤੋਂ ਆਏ ਸੀ ਤੇ ਇਸ ਮੌਕੇ ਐਸਐਚਓ ਨੇ ਦੱਸਿਆ ਕਿ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ ਹੈ, ਲੁਟੇਰੇ ਜਲਦੀ ਹੀ ਫੜੇ ਜਾਣਗੇ। ਪਰ ਕਿਸ ਕਦਰ ਹਾਲਾਤ ਖਰਾਬ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਿਦੇਸ਼ ਤੋਂ ਆਇਆ ਐਨ ਆਰ I ਜੋੜਾ ਲੁੱਟਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਘਰ ਦਾ ਕੁੰਡਾ ਹੀ ਖੜਕਾਇਆ ਜਾਂਦਾ ਹੈ ਤੇ ਉਸੇ ਵੇਲੇ ਲੁੱਟ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ।
ਹਾਂਜੀ।
ਮੈਂ ਕਿਹਾ ਲੈਣ ਜਗਾਈ ਆ, ਉਹ ਇੱਧਰ ਕਦੇ ਖੂੰਜੇ ਸੀ, ਇੱਧਰੋਂ ਦਿਖਿਆ ਨਹੀਂ। ਜੇ ਸਾ- ਜੇ ਸਾਹਮਣੇ ਹੁੰਦੇ ਤਾਂ ਫਿਰ ਤਾਂ ਦੱਸਦੇ, ਤਾਂ ਮੈਂ ਤਾਂ ਆਪਣੇ ਧਿਆਨ
ਅੱਛਾ ਜੀ। ਜਾਣੀ ਜਦੋਂ ਜਦੋਂ ਤੁਸੀਂ ਦਰਵਾਜ਼ਾ ਖੋਲ੍ਹਿਆ, ਉਹ ਲੁੱਕ ਗਏ ਹੈ ਨਾ ਬਾਹਰ?
ਪਹਿਲੇ ਹੀ ਲੁਕੇ ਸੀ ਉਹ, ਪਹਿਲੇ ਹੀ ਸੀ ਇੱਧਰ, ਮੈਂ ਇੱਧਰ ਨੂੰ ਦੇਖਿਆ ਹੀ ਨਹੀਂ।
ਅੱਛਾ ਜੀ।
ਮੈਂ ਜਿੱਦਾਂ ਅੰਦਰੋਂ ਨਿਕਲਿਆ ਆਪਣੇ ਧਿਆਨ 'ਚ ਸਧਾਰਨ ਮੈਂ ਨਿਕਲਿਆ, ਇੱਥੇ ਆਇਆ ਤਾਂ ਜਾ ਕੇ ਬਾਕੀਆਂ ਕੋਲ ਦੋ ਵਿੱਚ ਗਿਆ, ਮੈਂ ਵੀ ਉਹਨਾਂ ਨੂੰ ਪਹਿਚਾਣਿਆ ਸੀ।
ਜਦੋਂ ਸਧਾਰਨ ਆਪਾਂ ਘਰੋਂ ਨਿਕਲਦੇ ਹਾਂ। ਅੱਛਾ ਜੀ।
ਤਾਂ ਉਹ ਜਿਹੜਾ ਤੀਆ ਸੀ ਉਹ ਕੋਈ ਕਿਰਪਾਨ ਸੀ। ਮੈਂ ਬੋਲਣ ਦੀ ਕੋਸ਼ਿਸ਼ ਕਰ ਦੋ ਕੁ ਰੌਲਾ ਪਾਇਆ, ਉਹ ਇੱਕ ਮੂੰਹ ਬੰਦ ਕਰਦੇ ਸੀ, ਮੇਰੇ ਦੰਦ ਵੀ ਹਿੱਲ ਗਏ ਅੰਦਰ ਨੂੰ।
ਅੱਛਾ ਜੀ।
ਤਾਂ ਜਾਣੀ ਉਹ ਕੜਾ ਕੁੜਾ ਲਾ ਕੇ ਲੈ ਗਏ।
ਓਕੇ ਜੀ। ਅੱਛਾ ਜੀ।
ਅੱਜ ਜਿੰਨੇ ਚਿਰ ਹੁਣ ਆਏ ਨੂੰ ਹੋਏ, ਇਹਨੇ ਚਿਰ ਤਾਂ ਸਾਰੇ ਦੋ ਚੱਲ ਗਏ, ਇਹਦੀ ਗਏ ਉੱਪਰ ਨੂੰ, ਬਸ ਪੌੜੀਆਂ ਚੜ੍ਹ ਗਏ।
ਲ- ਲੈ ਵੀ ਗਏ ਸੀ। ਪੌੜੀਆਂ ਚੜ੍ਹ ਕੇ ਵਾਪਸ ਹੈ ਨਾ?
ਆਏ ਪਤਾ ਨਹੀਂ ਕਿੱਧਰੋਂ ਆ, ਮੈਂ ਕਹਿੰਦਾ ਮੈਂ ਇੱਥੋਂ ਹੀ ਆਏ ਆ, ਕਿਉਂਕਿ ਉਹ ਗੇਟ ਚੜ੍ਹੇ, ਉਹਨਾਂ ਨੂੰ ਜਿੰਦਾ ਕੋਈ ਨਾ ਸੀ, ਉਹਦੀ ਵੀ ਜਾਈ ਸਕਦੇ, ਉਹਨਾਂ ਨੇ ਕਿਹਾ ਵੀ ਜਿੰਦਾ ਲੱਗਾ ਹੋਣਾ।
ਓਕੇ। ਓਕੇ ਓਕੇ ਜੀ। ਓਕੇ ਜੀ। ਕੋਠੇ ਹੋਏ ਆ, ਕੋਠੇ ਚਲ ਗਏ ਫਿਰ, ਉਹਨਾਂ ਨੂੰ ਪਤਾ ਸੀ ਨਾ।
ਉੱਧਰੋਂ ਆਏ, ਉਹ ਆਏ ਉੱਧਰੋਂ ਹੀ ਆ, ਉੱਧਰ ਦੀ ਗਏ ਆ।
ਅ,
ਇਹ ਭਾਜੀ, ਇੱਕ ਜਿਹੜੀ ਅੱਜ ਚੋਰੀ ਹੋਈ ਹੈ ਸਵੇਰੇ, ਦਸ ਕੁ ਲੱਖ ਦੇ ਨੇੜੇ ਤੇੜੇ ਕਹਿ ਰਹੇ ਸੀਗੇ ਉਹ, ਇੱਕ ਐਨ ਆਰ I ਦੀ, ਉਹ ਮਾਮਲਾ ਕਿੱਥੇ ਕੁ ਤੱਕ ਪਹੁੰਚਿਆ, ਕਿੱਥੇ ਕੁ ਤੱਕ ਜਾਂਚ ਤੁਹਾਡੀ ਪਹੁੰਚੀ ਹੈ?
ਅ, ਸਾਨੂੰ ਸੂਚਨਾ ਪ੍ਰਾਪਤ ਹੋਈ ਹੈ, ਜੀਤ ਸਿੰਘ ਹੈਗੇ ਆ ਭੱਟੀ ਪੱਤੀ ਦੇ, ਉਹਨਾਂ ਨੇ ਸਾਨੂੰ ਸੂਚਨਾ ਮਿਲੀ। ਇਹ ਥੋ- ਸੂਚਨਾ ਸਾਨੂੰ ਥੋੜ੍ਹੀ ਜਿਹੀ ਇਹਨਾਂ ਨੇ ਲੇਟ ਦਿੱਤੀ ਹੈਗੀ ਹੈ। ਅਸੀਂ ਜਿਹੜਾ ਹੈਗੇ ਆ ਉਹ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਨੂੰ ਜਲਦੀ ਜਿਹੜਾ ਹੈਗਾ ਹੈ ਇਹਨੂੰ ਸੋਲਵ ਕਰਕੇ ਤੇ ਇਹਦੇ ਰਿਜ਼ਲਟ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਨਸ਼ਰ ਕਰਾਂਗੇ ਜੀ।
ਮਤਲਬ ਉਹਨਾਂ ਨੇ ਕਿੰਨੇ ਕੁ ਤੱਕ ਦੀ ਦੇ ਤ- ਕਿਹਾ ਰਿਪੋਰਟ ਦੇ ਵਿੱਚ ਵੀ ਕਿੰਨੀ ਕੁ ਨੁਕਸਾਨ ਹੋਇਆ?
ਐਕਚੁਅਲੀ ਇਹਨਾਂ ਨੇ ਕੋਈ ਹਾਲੇ ਦੱਸਿਆ ਨਹੀਂ, ਵੈਸੇ ਇਹਨਾਂ ਦਾ ਸੋਨਾ ਦੱਸਦੇ ਹੈਗੇ ਆ, ਸੋਨੇ ਦੇ ਜਿਹੜੇ ਜ਼ੇਵਰਾਤ ਸੀਗੇ ਉਹ ਇਹਨਾਂ ਤੋਂ ਲੈ ਕੇ ਗਏ ਆ। ਬਾਕੀ ਜਿਹੜੀ ਗੱਲ ਹੈਗੀ ਆ ਅ, ਅਸੀਂ ਲੱਗੇ ਹੋਏ ਆ ਮਗਰ ਜੀ, ਹੋਪ ਕਿ ਜਲਦੀ ਜਿਹੜੇ ਹੈਗੇ ਪੋਜ਼ਿਟਿਵ ਰਿਸਪੌਂਸ ਸਾਰਿਆਂ ਨੂੰ ਮਿਲੂਗਾ।
ਅੱਛਾ, ਇਹ ਐਨ ਆਰ I ਸੀ ਜਾਂ ਕੌਣ?
ਇਹ ਬਾਹਰੋਂ ਆਏ ਹੋਏ ਜੀ, ਐਨ ਆਰ ਆਈ ਜੀ।
ਦੱਸ ਦਈਏ ਕਿ ਬਿਲਗਾ ਦੇ ਮੁਹੱਲਾ ਪੱਤੀ ਪੱਟੀ ਦੇ ਵਿੱਚ ਕੁਝ ਸਮਾਂ ਪਹਿਲਾਂ ਐਨ ਆਰ I ਆਏ ਹੁੰਦੇ ਨੇ ਤੇ ਤੜਕਸਾਰ ਤਿੰਨ ਲੁਟੇਰਿਆਂ ਦੇ ਵੱਲੋਂ ਤੇਜ਼ ਹਥਿਆਰਾਂ ਦੀ ਨੋਕ ਤੇ ਕੀਮਤ ਲੱਖਾਂ ਦੀ ਤੇ ਗਹਿਣੇ ਲੁੱਟ ਲੈ ਕੇ ਫਰਾਰ ਹੋ ਗਏ। ਜੀ ਹਾਂ, ਐਨ ਆਰ I ਜਿਹੜੇ ਜੀਤ ਸਿੰਘ ਨੇ, ਉਹ ਦੱਸ ਰਹੇ ਨੇ ਕਿ ਕਿਵੇਂ ਤੜਕਸਾਰ ਚਾਰ ਵਜੇ ਕਿਸੇ ਨੇ ਘਰ ਦਾ ਦਰਵਾਜ਼ਾ ਖੜਕਾਇਆ। ਜਦੋਂ ਮੈਂ ਖੋਲਣ ਲੱਗਾ ਤਾਂ ਘਰ ਦੇ ਵਿੱਚ ਤਿੰਨ ਲੁਟੇਰੇ ਘੁਸ ਗਏ, ਮੈਨੂੰ ਫੜ ਲਿਆ। ਮੇਰੇ ਕੋਲੋਂ ਦੋ ਮੁੰਦਰੀਆਂ, ਇੱਕ ਚੈਨੀ ਤੇ ਇੱਕ ਕੜਾ ਜੋ ਮੈਂ ਪਾਇਆ ਹੋਇਆ ਸੀ, ਉਸ ਨੂੰ ਨਾਲ ਲੈ ਕੇ, ਜਿਸ ਦੀ ਕੀਮਤ ਕਰੀਬਨ ਦਸ ਲੱਖ ਰੁਪਏ ਬਣਦੀ ਹੈ, ਉਹ ਖੋਹ ਕੇ ਲੈ ਜਾਂਦੇ ਨੇ। ਤੇ ਕੁਝ ਸਮਾਂ ਪਹਿਲਾਂ ਹੀ ਇਹ ਪਤੀ ਪਤਨੀ ਵਿਦੇਸ਼ ਤੋਂ ਆਏ ਸੀ ਤੇ ਇਸ ਮੌਕੇ ਐਸਐਚਓ ਨੇ ਦੱਸਿਆ ਕਿ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ ਹੈ, ਲੁਟੇਰੇ ਜਲਦੀ ਹੀ ਫੜੇ ਜਾਣਗੇ। ਪਰ ਕਿਸ ਕਦਰ ਹਾਲਾਤ ਖਰਾਬ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਿਦੇਸ਼ ਤੋਂ ਆਇਆ ਐਨ ਆਰ I ਜੋੜਾ ਲੁੱਟਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਘਰ ਦਾ ਕੁੰਡਾ ਹੀ ਖੜਕਾਇਆ ਜਾਂਦਾ ਹੈ ਤੇ ਉਸੇ ਵੇਲੇ ਲੁੱਟ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ।
ਹਾਂਜੀ।
ਮੈਂ ਕਿਹਾ ਲੈਣ ਜਗਾਈ ਆ, ਉਹ ਇੱਧਰ ਕਦੇ ਖੁੰਝੇ ਸੀ, ਤੂੰ ਦੱਸਿਆ ਨਹੀਂ। ਜੇ ਸਾ ਜੇ ਸਾਹਮਣੇ ਹੁੰਦੇ ਤਾਂ ਫਿਰ ਤਾਂ ਦੱਸਦੇ, ਤਾਂ ਮੈਂ ਤਾਂ ਆਪਣੇ ਧਿਆਨ
ਅੱਛਾ ਜੀ। ਜਾਣੀ ਜਦੋਂ ਜਦੋਂ ਤੁਸੀਂ ਦਰਵਾਜ਼ਾ ਖੋਲ੍ਹਿਆ, ਉਹ ਲੁੱਕ ਗਏ ਹੈ ਨਾ ਬਾਹਰ?
ਪਹਿਲੇ ਹੀ ਲੁਕੇ ਸੀ ਉਹ, ਪਹਿਲੇ ਹੀ ਸੀ ਇੱਧਰ, ਮੈਂ ਇੱਧਰ ਨੂੰ ਦੇਖਿਆ ਹੀ ਨਹੀਂ।
ਅੱਛਾ ਜੀ।
ਮੈਂ ਜਿੱਦਾਂ ਅੰਦਰੋਂ ਨਿਕਲਿਆ ਆਪਣੇ ਧਿਆਨ 'ਚ ਸਧਾਰਨ ਮੈਂ ਨਿਕਲਿਆ, ਇੱਥੇ ਆਇਆ ਤਾਂ ਜਾ ਕੇ ਬਾਕੀਆਂ ਕੋਲ ਦੋ ਵਿੱਚ ਗਿਆ, ਮੈਂ ਵੀ ਉਹਨਾਂ ਨੂੰ ਪਹਿਚਾਣਿਆ ਸੀ।
ਜਦੋਂ ਸਧਾਰਨ ਆਪਾਂ ਘਰੋਂ ਨਿਕਲਦੇ ਹਾਂ। ਅੱਛਾ ਜੀ।
ਤਾਂ ਉਹ ਜਿਹੜਾ ਤੀਆ ਸੀ ਉਹ ਕੋਲ ਕਿਰਪਾਨ ਸੀ। ਮੈਂ ਬੋਲਣ ਦੀ ਕੋਸ਼ਿਸ਼ ਕਰ ਦੋ ਕੁ ਰੌਲਾ ਪਾਇਆ, ਉਹ ਇੱਕ ਮੂੰਹ ਬੰਦ ਕਰਦੇ ਸੀ, ਮੇਰੇ ਦੰਦ ਵੀ ਹਿੱਲ ਗਏ ਅੰਦਰ ਨੂੰ।
ਅੱਛਾ ਜੀ।
ਤਾਂ ਜਾਣੀ ਉਹ ਕੜਾ ਕੁੜਾ ਲਾ ਕੇ ਲੈ ਗਏ।
ਓਕੇ ਜੀ। ਅੱਛਾ ਜੀ।
ਅੱਜ ਜਿੰਨੇ ਚਿਰ ਹੁਣ ਆਏ ਨੂੰ ਹੋਏ, ਇਹਨੇ ਚਿਰ ਤਾਂ ਸਾਰੇ ਲੋਕ ਚੱਲ ਗਏ, ਇਹਦੀ ਗਏ ਆ ਉੱਪਰ ਨੂੰ, ਬਸ ਪੌੜੀਆਂ ਚੜ੍ਹ ਗਏ।
ਲ- ਲੈ ਵੀ ਗਏ ਸੀ। ਪੌੜੀਆਂ ਚੜ੍ਹ ਕੇ ਵਾਪਸ ਹੈ ਨਾ?
ਆਏ ਪਤਾ ਨਹੀਂ ਕਿੱਧਰੋਂ ਆ, ਮੈਂ ਕਹਿੰਦਾ ਮੈਂ ਇੱਥੋਂ ਹੀ ਆਏ ਆ, ਕਿਉਂਕਿ ਉਹ ਗੇਟ ਜਿਹੜੇ ਉਹਨਾਂ ਨੂੰ ਜਿੰਦਾ ਕੋਈ ਨਾ ਸੀ, ਉਹਦੀ ਵੀ ਜਾਈ ਸਕਦੇ, ਉਹਨਾਂ ਨੇ ਕਿਹਾ ਵੀ ਜਿੰਦਾ ਲੱਗਾ ਹੋਣਾ।
ਓਕੇ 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 ਜੀ। ਓਕੇ ਜੀ। ਕੋਠੇ ਹੋਏ ਆ, ਕੋਠੇ ਚਲ ਗਏ ਫਿਰ, ਉਹਨਾਂ ਨੂੰ ਪਤਾ ਸੀ ਨਾ।
ਉਹ ਫਿਰ ਉੱਧਰੋਂ ਆਏ, ਉਹ ਆਏ ਉੱਧਰੋਂ ਹੀ ਆ, ਉੱਧਰ ਦੀ ਗਏ ਆ।
ਅ,
ਇਹ ਭਾਜੀ, ਇੱਕ ਆਹ ਜਿਹੜੀ ਅੱਜ ਚੋਰੀ ਹੋਈ ਹੈ ਸਵੇਰੇ ਦਸ ਕੁ ਲੱਖ ਦੇ ਨੇੜੇ ਤੇੜੇ ਕਹਿ ਰਹੇ ਸੀਗੇ ਉਹ, ਇੱਕ ਐਨ ਆਰ I ਦੀ, ਉਹ ਮਾਮਲਾ ਕਿੱਥੇ ਕੁ ਤੱਕ ਪਹੁੰਚਿਆ, ਕਿੱਥੇ ਕੁ ਤੱਕ ਜਾਂਚ ਤੁਹਾਡੀ ਪਹੁੰਚੀ ਹੈ?
ਅ, ਸਾਨੂੰ ਸੂਚਨਾ ਪ੍ਰਾਪਤ ਹੋਈ ਹੈ, ਜੀਤ ਸਿੰਘ ਹੈਗੇ ਆ ਭੱਟੀ ਪੱਤੀ ਦੇ, ਉਹਨਾਂ ਨੇ ਸਾਨੂੰ ਸੂਚਨਾ ਮਿਲੀ ਇਹ ਥੋ- ਸੂਚਨਾ ਸਾਨੂੰ ਥੋੜ੍ਹੀ ਜਿਹੀ ਇਹਨਾਂ ਨੇ ਲੇਟ ਦਿੱਤੀ ਹੈਗੀ ਹੈ। ਅਸੀਂ ਜਿਹੜਾ ਹੈਗੇ ਆ ਉਹ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਨੂੰ ਜਲਦੀ ਜਿਹੜਾ ਹੈਗਾ ਹੈ ਇਹਨੂੰ ਸੋਲਵ ਕਰਕੇ ਤੇ ਇਹਦੇ ਰਿਜ਼ਲਟ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਨਸ਼ਰ ਕਰਾਂਗੇ ਜੀ।
ਮਤਲਬ ਉਹਨਾਂ ਨੇ ਕਿੰਨੇ ਕੁ ਤੱਕ ਦੀ ਦੇ ਤ- ਕਿਹਾ ਰਿਪੋਰਟ ਦੇ ਵਿੱਚ ਵੀ ਕਿੰਨੀ ਕੁ ਨੁਕਸਾਨ ਹੋਇਆ?
ਐਕਚੁਅਲੀ ਇਹਨਾਂ ਨੇ ਕੋਈ ਹਾਲੇ ਦੱਸਿਆ ਨਹੀਂ, ਵੈਸੇ ਇਹਨਾਂ ਦਾ ਸੋਨਾ ਦੱਸਦੇ ਹੈਗੇ ਆ, ਸੋਨੇ ਦੇ ਜਿਹੜੇ ਜ਼ੇਵਰਾਤ ਸੀਗੇ ਉਹ ਇਹਨਾਂ ਤੋਂ ਲੈ ਕੇ ਗਏ ਆ। ਬਾਕੀ ਜਿਹੜੀ ਗੱਲ ਹੈਗੀ ਆ ਅ, ਅਸੀਂ ਲੱਗੇ ਹੋਏ ਆ ਮਗਰ ਜੀ, ਹੋਪ ਕਿ ਜਲਦੀ ਜਿਹੜੇ ਹੈਗੇ ਪੋਜ਼ਿਟਿਵ ਰਿਸਪੌਂਸ ਸਾਰਿਆਂ ਨੂੰ ਮਿਲੂਗਾ।
ਅੱਛਾ, ਇਹ ਐਨ ਆਰ I ਸੀ ਜਾਂ ਕੌਣ?
ਇਹ ਬਾਹਰੋਂ ਆਏ ਹੋਏ ਜੀ, ਐਨ ਆਰ I ਜੀ।